ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪਾਤਸ਼ਾਹੀ ਨੌਵੀਂ ਭਵਾਨੀਗੜ੍ਹ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਗੁਰੂ ਘਰ ਹੈ। ਵਾਹਿਗੁਰੂ, ਵਾਹਿਗੁਰੂ। ਤੇ ਕਾਰ ਸੇਵਾ ਚੱਲ ਰਹੀ ਹੈ। ਸੰਤ ਬਾਬਾ ਕਿਰਪਾਲ ਸਿੰਘ ਜੀ ਇੱਥੇ ਕਾਰ ਸੇਵਾ ਚਲਾ ਰਹੇ ਨੇ। ਆਹ ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਆਹ ਵੇਖੋ, ਸਰੋਵਰ ਦੀ ਸੇਵਾ ਵੀ ਸੰਤ ਬਾਬਾ ਕਿਰਪਾਲ ਸਿੰਘ ਕਾਰ ਸੇਵਾ ਵਾਲੇ ਨੇ ਕਰਵਾਈ, ਫਿਰ ਦਰਬਾਰ ਸਾਹਿਬ ਦੀ ਸੇਵਾ ਕਰਾਈ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਹ ਦਰਸ਼ਨੀ ਡਿਉਢੀ ਦਰਸ਼ਨ ਕਰਾਉਣੇ ਆ ਤੁਹਾਨੂੰ। ਇਹ ਵੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਕਾਰ ਸੇਵਾ ਕਰਾਈ, ਸੰਤ ਬਾਬਾ ਕਿਰਪਾਲ ਸਿੰਘ ਜੀ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਿੱਡਾ ਸੋਹਣਾ ਸੁੰਦਰ ਦਰਬਾਰ ਸਾਹਿਬ ਬਣਾਇਆ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੀ ਕੁਰਬਾਨੀ। ਧੰਨ ਹੈ ਕਾਰ ਸੇਵਾ ਵਾਲੇ ਮਹਾਂਪੁਰਸ਼, ਕਿੱਡੀ ਕਿੰਨੀਆਂ ਸੇਵਾ ਕਰਾ ਰਹੇ ਨੇ। ਵਾਹਿਗੁਰੂ, ਵਾਹਿਗੁਰੂ। ਆਹ ਵੇਖੋ, ਸੰਗਤਾਂ ਦਰਸ਼ਨ ਮੇਲੇ ਕਰਨ ਆਉਂਦੀਆਂ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਚੱਲ ਰਹੀ ਹੈ ਇੱਧਰ ਆ ਮਿੱਟੀ ਪਾ ਰਹੇ ਨੇ ਲੋਟਰ ਨਾਲ। ਵੇਖੋ, ਬਾਬਿਆਂ ਦੇ ਆਪ ਦੇ ਜੁਗਾੜ ਬਣਾਏ ਹੋਏ ਨੇ ਸਾਰੇ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮਿੱਟੀ ਪਾ ਟਰਾਲੇ 'ਚ, ਇਹ ਖੱਡਿਆਂ 'ਚ ਪਾਉਣਗੇ, ਅੱਗੇ ਤੁਹਾਨੂੰ ਸੰਗਤ ਸੇਵਾ ਕਰਦੀ ਵਿਖਾਉਣੇ ਆ। ਆਹ ਵੇਖੋ, ਕਿੱਡੇ ਕਿੱਡੇ ਡੂੰਘੇ ਖੱਡੇ ਭਰ ਕੇ ਆਏ ਨੇ। ਆਹ ਸਰੀਆ ਖੜਾ ਕਰ ਰਹੇ, ਇਹਨਾਂ ਤੇ ਫੇਰ ਲੈਂਟਰ ਪੈਣਾ ਹੈ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਹ ਕਾਰ ਸੇਵਾ ਵਾਲੇ ਮਹਾਂਪੁਰਸ਼ ਆ, ਕਿੰਨੀਆਂ ਕਿੰਨੀਆਂ ਇਮਾਰਤਾਂ ਬਣਾਈ ਜਾ ਰਹੇ। ਆਹ ਦੀਵਾਨ ਹਾਲ ਬਣਨਾ, ਵੇਖੋ, ਪਿੱਲਰ ਡੂੰਘੇ ਕੱਢ ਕੇ ਲਿਆ ਰਹੇ ਨੇ। ਕਾਰ ਸੇਵਾ ਵਾਲਿਆਂ ਦੀ ਮਜ਼ਬੂਤੀ ਬਹੁਤ ਹੈ, ਇਹਨਾਂ ਦੀ ਰੀਸ ਨਹੀਂ ਕਰ ਸਕਦਾ ਕਾਰ ਸੇਵਾ ਵਾਲਿਆਂ ਦੀ ਕੋਈ। ਆਹ ਵੇਖੋ, ਸੰਗਤਾਂ ਲੱਗ ਰਹੀਆਂ, ਪਿੰਡਾਂ 'ਚ ਆਉਂਦੀਆਂ ਸੰਗਤਾਂ ਸੇਵਾ ਕਰਨ ਵਾਸਤੇ। ਧੰਨ ਆ ਸੰਗਤ, ਧੰਨ ਆ ਬਾਬੇ ਕਾਰ ਸੇਵਾ ਵਾਲੇ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜਥੇਦਾਰ ਸਾਹਿਬ ਇੱਧਰ ਸੇਵਾ ਦਾ ਕੋਈ ਮਸ਼ਵਰਾ ਕਰ ਰਹੇ ਨੇ। ਆਹ ਵਿਖਾਉਣੇ ਆ ਮਾਈਆਂ, ਵੇਖੋ, ਬਰਤਨਾਂ ਦੀ ਸੇਵਾ ਕਰਦੀਆਂ, ਸੰਗਤ ਦੇ ਜੂਠੇ ਬਰਤਨ ਮਾਂਜਦੀ ਸੰਗਤਾਂ। ਧੰਨ ਹੈ ਮਾਈਆਂ ਦੀ ਸੇਵਾ। ਵਾਹਿਗੁਰੂ, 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 ਸਤਿਨਾਮ ਵਾਹਿਗੁਰੂ, ਸਤਿਨਾਮ। ਆ ਜਥੇਦਾਰ ਸਿਰ ਤੇ ਖੜ੍ਹ ਕੇ ਸੇਵਾ ਕਰਾ ਰਹੇ ਨੇ। ਜਥੇਦਾਰਾਂ ਦੀ ਬਹੁਤ ਬਹੁਤ ਤਗੜੀ ਡਿਊਟੀ ਤੇ ਬਹੁਤ ਤਗੜੀ ਸੇਵਾ ਹੈ। ਵਾਹਿਗੁਰੂ। ਆਹ ਵੇਖੋ, ਕਾਰ ਸੇਵਾ ਚੱਲ ਰਹੀ ਹੈ ਇੱਧਰ, ਦੀਵਾਨ ਹਾਲ ਦੀ ਸੇਵਾ ਚੱਲ ਰਹੀ ਹੈ। ਮਾਈ ਭਾਈ ਦੀ ਸੰਗਤ ਲੱਗ ਰਹੀ ਹੈ, ਤਨੋਂ ਮਨੋਂ ਹੋ ਕੇ ਮਾਈਆਂ ਸੇਵਾ ਕਰ ਰਹੀਆਂ, ਟੋਕਰੀ ਆਪੇ ਟੋਕਰੀਆਂ ਭਰ ਰਹੀਆਂ।
ਨਾਲੇ ਸੰਗਤ ਸੇਵਾ ਕਰਦੀ ਹੈ, ਨਾਲੇ ਸੰਗਤ ਨਾਮ ਜਪਦੀ ਹੈ। ਵਾਹਿਗੁਰੂ, ਧੰਨ ਹੈ ਸੰਗਤ, ਧੰਨ ਹੈ ਸੇਵਾ ਇਹਨਾਂ ਦੀ। ਵਾਹਿਗੁਰੂ। ਸੰਗਤ ਕਿੰਨੇ ਪ੍ਰੇਮ ਨਾਲ ਸੰਗਤ ਸੇਵਾ ਕਰ ਰਹੀ ਸੰਗਤ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।